ਕੋਹਾਲੀ ਵਾਲਾ। ਇਹ ਵੀ ਕੁਸ਼ਤੀ ਦੋਨਾਂ ਮੱਲਾਂ ਵਿਚਕਾਰ ਇਸ ਸਮੇਂ ਚੋਟੀ ਦੀ ਚੱਲ ਰਹੀ ਹੈ ਕਿ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਕੁਸ਼ਤੀ ਦੇ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ। ਭੇਡੂਆਂ ਦੀਆਂ ਤਾਂ ਯਾਰੋ ਟੱਕਰਾਂ ਹੀ ਹੁੰਦੀਆਂ ਆ, ਸਿੰਗ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ, ਕਿ ਸਿੰਗ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ।
ਸਿਰਾ ਕਰਾ ਛੱਡਿਆ ਵੀ ਬਹੁਤ ਹੀ ਦੋਵੇਂ ਜਿਹੜੀਆਂ ਕੁਸ਼ਤੀਆਂ ਇਸ ਟਾਈਮ ਚੋਟੀ ਦੀਆਂ ਕੁਸ਼ਤੀਆਂ। ਇਸ ਤੋਂ ਬਾਅਦ ਸਿਰਫ ਇੱਕ ਪਟਕੇ ਦੀ ਕੁਸ਼ਤੀ ਬਾਕੀ ਰਹਿ ਗਈ ਹੈ, ਜਿਹੜੀ ਇੱਕ ਨੰਬਰ ਦੀ ਝੰਡੀ ਇੱਕ ਲੱਖ ਇਕਵੰਜਾ ਹਜ਼ਾਰ ਦੀ ਕੁਸ਼ਤੀ ਇਸ ਤੋਂ ਬਾਅਦ ਆਪਾਂ ਸ਼ੁਰੂ ਕਰਾਉਣੀ ਹੈ।
ਲਓ ਜੀ ਤਾਕੇ
ਜਦੋਂ ਇਹਨਾਂ ਵਿੱਚੋਂ ਭਾਵੇਂ ਇੱਕ ਰਿਜ਼ਲਟ ਆਵੇ ਤੇ ਆਪਾਂ ਨਾਲ ਹੀ ਦੋਵੇਂ ਮੱਲਾਂ ਨੂੰ, ਝੰਡੀ ਵਾਲੇ ਮੱਲਾਂ ਨੂੰ ਆਪਾਂ ਮੈਦਾਨ ਦੇ ਵਿੱਚ ਬੁਲਾ ਲੈਣਾ। ਵੇਖਦੇ ਆ ਕਿ ਇਹ ਦੋ ਜਿਹੜੀਆਂ ਕੁਸ਼ਤੀਆਂ ਚੋਟੀ ਦੇ ਪਹਿਲਵਾਨਾਂ ਦੀਆਂ, ਇਹਨਾਂ ਦੇ ਵਿੱਚ ਕਦੋਂ ਰਿਜ਼ਲਟ ਆਉਂਦਾ ਹੈ। ਸੋ ਹੁਣ ਤੱਕ ਲੇਬਰ ਪਹਿਲਵਾਨ ਜੀ ਨੇ ਵੀ ਤਾਰੀਫ ਕੀਤੀ ਹੈ। ਨਵੇਂ ਮੁੰਡਿਆਂ ਨੂੰ, ਰਾਜੂ ਮੇਰਾ ਵੀਰ ਕਮਟਾਲੇ ਵਾਲਾ ਖੜਾ ਹੈ, ਨਵੇਂ ਮੁੰਡਿਆਂ ਨੂੰ ਕਹਿੰਦੇ ਮੌਕਾ ਮਿਲਣਾ ਚਾਹੀਦਾ। ਜਿਹੜੇ ਰਵਾਇਤੀ ਪਹਿਲਵਾਨ ਕਾਫੀ ਦੇਰ ਤੋਂ ਘੁਲਦੇ, ਉਹਨਾਂ ਦੀਆਂ ਤੁਸੀਂ ਲੱਖਾਂ ਕੁਸ਼ਤੀਆਂ ਵੇਖ ਲਈਆਂ। ਹੁਣ ਇੱਕ ਮੌਕਾ ਜਿਹੜੇ ਉਸ ਤੋਂ ਬਾਅਦ ਅਗਲੇ ਨੰਬਰ ਤੇ ਬਾ ਵੀ ਬਾ, ਬੱਲੇ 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 ਬੱਲੇ।
ਓ ਬੱਲੇ ਬੱਲੇ ਬੱਲੇ, ਇਹ ਹੋ ਗਈ ਬੱਲੇ ਬੱਲੇ, ਕਦੀ ਉੱਪਰ ਕਦੀ ਥੱਲੇ। ਬਈ ਜੇ ਕੁਸ਼ਤੀ ਵਧੀਆ ਲੱਗੀ, ਪ੍ਰਬੰਧ ਵਧੀਆ ਲੱਗਾ, ਇੱਕ ਵਾਰੀ ਲੱਖਾਂ ਦਾਦਿਆਂ ਦੇ ਨਾਂ ਤੇ ਤਾੜੀ ਮਾਰਿਓ ਜਰਾ ਜ਼ੋਰਦਾਰ।
ਉਹ ਕਾਹਦੀਆਂ ਕੁਸ਼ਤੀਆਂ ਬਈ ਜਿਹਦੇ ਵਿੱਚ ਪਹਿਲਾਂ ਹੀ ਪਤਾ ਹੋਵੇ ਵੀ ਫਲਾਨੇ ਨੇ ਢਾਉਣਾ। ਕੁਸ਼ਤੀ ਉਹ ਵਧੀਆ ਹੁੰਦੀ ਹੈ ਜਿਹਦੇ ਵਿੱਚ ਪਤਾ ਹੀ ਨਹੀਂ ਲੱਗਾ ਕਿਹਨੇ ਢਹਿਣਾ ਤੇ ਕਿਹਨੇ ਢਾਉਣਾ। ਆਮ ਤੌਰ ਤੇ ਕੁਝ ਇਦਾਂ ਦੇ ਵੀ ਦੰਗਲ ਹੋਏ ਜਿਹਦੇ ਵਿੱਚ ਪਹਿਲਾਂ ਹੀ ਸਾਡੇ ਉਸਤਾਦਾਂ ਨੇ ਦੱਸਤਾ ਮੇਰੇ ਤੋਂ ਲੈ ਕੇ ਲੈ ਲਓ ਵੀ ਫਲਾਨੇ ਨੇ ਢਾਉਣਾ ਤੇ ਫਲਾਨੇ ਨੇ ਢਹਿਣਾ, ਤੇ ਹੋਇਆ ਵੀ ਇਦਾਂ ਹੀ, ਹੋਇਆ ਵੀ ਇਦਾਂ। ਸੋ ਮੈਂ ਇਹ ਜ਼ਰੂਰ ਗੁਜ਼ਾਰਿਸ਼ ਕਰਦਾ ਸਾਰੀਆਂ ਦੰਗਲ ਕਮੇਟੀਆਂ ਨੂੰ ਵੀ ਪਹਿਲਾਂ ਕੋਈ ਕਿਆਸ ਨਾ ਕਰ ਸਕੇ ਕੌਣ ਜਿੱਤੂਗਾ ਕੌਣ ਹਾਰੂਗਾ। ਕੁਸ਼ਤੀਆਂ ਦੇ ਇਦਾਂ ਦੇ ਗਹਿ ਗੱਚ ਕਾਂਟਾ ਮੁਕਾਬਲੇ ਹੋਣੇ ਚਾਹੀਦੇ ਆ। ਕੁਸ਼ਤੀ ਆਰ ਪਾਰ ਦੀ ਤੇ ਕੁਸ਼ਤੀ ਕਾਂਟਾ ਹੋਣੀ ਚਾਹੀਦੀ ਜੀ।
ਲਓ ਜੀ, ਉਧਰਲੇ ਪਾਸੇ ਸਿਰਾ ਕਰਾ ਰਿਹਾ ਜੁੰਮਾ ਸ਼ਾਹਕੋਟ, ਉੱਪਰਲੇ ਪਾਸੇ ਹੈ ਫੜਿਆ ਝਾਂਜਰਾਂ ਵਾਲਾ ਗਿੱਟਾ ਕਿ ਤੇਰੇ ਗੁੱਟ ਨੂੰ ਕੜਾ ਸਰਦਾਰ ਨਹੀਂ ਹੈ, ਅੱਜ ਡੈਮਰ ਦੀ ਝਾਂਜਰ ਪਾਵਾਂਗੇ, ਅੱਜ ਤਾਂ ਵਾਕਈ ਬੱਲੇ ਬੱਲੇ ਕਰਾਵਾਂਗੇ। ਹੇਠਲੇ ਪਾਸੇ ਆ ਸੋਨੂ ਸਰਸਾ ਖਾੜਾ ਧੁਲੇਤਾ, ਉੱਪਰਲੇ ਪਾਸੇ ਜੁੰਮਾ ਸ਼ਾਹਕੋਟ। ਅੱਜ ਤਾਂ ਪਰਮਿੰਦਰ ਸਿਰਾ ਕਰਾ ਰਿਹਾ ਆ ਲੱਕੀ ਕੋਹਾਲੀ ਦੇ ਨਾਲ। ਆ ਵੀ ਕੁਸ਼ਤੀ ਸਿਰੇ ਦੀ ਚੱਲ ਰਹੀ ਹੈ। ਆ ਮੱਲ ਸਾਰੇ ਹੀ ਚੋਟੀ ਦੇ ਜ਼ੋਰ ਜਵਾਨੀ ਦੇ ਮੁਕਾਬਲੇ ਹੋ ਰਹੇ ਹੈ ਕਿ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਸੱਪਾਂ ਦੀਆਂ ਸਿਰੀਆਂ ਤੇ ਨਹੀਂ ਪੈਰ ਧਰੀਦਾ, ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ, ਸਾਡੇ ਬਾਰੇ ਰੱਖੀ ਨਾ ਤੂੰ ਦਿਲ 'ਚ ਭੁਲੇਖਾ। ਆ ਰੋਲ ਦਿੱਤੇ ਅਸੀਂ ਕਹਿੰਦੇ ਅੱਜ ਖਰੇ ਤੋਂ ਖਰੇ, ਅੱਜ ਤਾਂ ਖਰੇ ਤੋਂ ਖਰੀ ਕੁਸ਼ਤੀ ਹੋਈ ਹੈ।
ਵਾਹ ਜੀ ਵਾਹ, ਅੱਜ ਖਰੇ ਤੋਂ ਖਰੇ ਮੱਲ ਆਏ ਆ।
ਤੇ ਇੱਧਰ ਸਪਾਂਸਰ ਵੀ ਕੁਸ਼ਤੀ ਨੂੰ ਪਿਆਰ ਕਰਨ ਕਰਨ ਵਾਲੇ ਦਰਸ਼ਕ ਵੀ ਜਿਹੜੇ ਪਰੇ ਤੋਂ ਪਰੇ ਆਏ ਹੋਏ ਆ।
ਹਾਂ, ਅੱਜ ਮੱਖਣ ਜੀ ਗਿਆ, ਅਗਲੇ ਸਾਲ ਸਰਦਾਰ ਗਿਆਨ ਸਿੰਘ ਜੀ ਅਮਰੀਕਾ ਵਾਲਿਆਂ ਨੇ ਐਸ ਵਾਰੀ ਵੀ ਇਕਵੰਜਾ ਹਜ਼ਾਰ ਤੇ ਅਗਲੇ ਸਾਲ ਕਹਿੰਦੇ ਇਕਵੰਜਾ ਫੇਰ ਦੇ ਦਿਆਂਗੇ। ਇਹ ਦਾਦੇ ਦੀ ਮਾਣ, ਇਹ ਦਾਦੇ ਦੀ ਰਹਿਮਤ ਹੈ ਸਾਡੇ ਐਨ ਆਰ I ਵੀਰਾਂ ਤੇ।
ਉੱਥੇ ਧੰਨਵਾਦ ਕਰਦੇ ਜੀ ਸਵਰਗੀ ਸ਼੍ਰੀ ਸ਼ੇਖ ਕੁਮਾਰ ਜੀ ਦਾ ਪਰਿਵਾਰ, ਉਹਨਾਂ ਦੇ ਪਰਿਵਾਰ ਦੇ ਵੱਲੋਂ ਅਗਲੇ ਸਾਲ ਨੋਨੀ ਪੰਡਤ ਜੀ ਦੱਸ ਕੇ ਗਏ ਆ ਕਿ ਅਗਲੇ ਸਾਲ ਜਿਹੜਾ ਫੋਰ ਟਰੈਕਟਰ ਦਿੱਤਾ ਜਾਵੇਗਾ। ਉੱਥੇ ਬੁਲਟ ਮੋਟਰਸਾਈਕਲ ਜੱਸਾ ਇਟਲੀ, ਮੀਕਾ ਇਟਲੀ, ਬਲਜੀਤ ਅੰਬੀ ਕੰਦੋਲਾ ਔਰ ਸੱਬਾ ਇਟਲੀ, ਇਹਨਾਂ ਵੀਰਾਂ ਵੱਲੋਂ, ਦੋਲੀ ਕੇ ਦਾ ਪਰਿਵਾਰ, ਇਹਨਾਂ ਵੀਰਾਂ ਵੱਲੋਂ ਅਗਲੇ ਸਾਲ ਬੁਲਟ ਮੋਟਰਸਾਈਕਲ ਹੋਵੇਗਾ।
ਓਏ ਹੋਏ ਹੋਏ,
ਤੇ ਇਸ ਤੋਂ ਇਲਾਵਾ ਨੌ ਦਸ ਹੋਰ ਪ੍ਰਾਈਜ਼ ਜਿਹੜੇ ਮੈਂ ਲਿਖੇ ਹੋਏ ਆ ਉਹ ਅਗਲੇ ਸਾਲ।
ਇੱਕ ਵੈਸੇ ਗਰਮੀ, ਇੱਕ ਭਲਵਾਨਾਂ ਨੇ ਵਾਕਈ ਅੱਜ ਗਰਮੀ ਲਿਆਤੀ ਹੈ। ਅੱਜ ਤਾਂ ਪਟਾਕੇ ਚਲਾਤੇ ਹੈ। ਉਹ ਪਰਲੇ ਪਾਸੇ ਜੁੰਮਾ ਵੀ ਉੱਪਰਲੇ ਪਾਸੇ ਹੈ। ਆਹ ਦੋ ਮਿੰਟ ਦਾ ਸਮਾਂ ਪਰਮਿੰਦਰ, ਦੋ ਮਿੰਟ ਦਾ ਸਮਾਂ ਲੱਕੀ ਕੋਹਾਲੀ, ਤੁਹਾਡੀ ਕੁਸ਼ਤੀ ਦਾ ਦੋ ਮਿੰਟ ਦਾ ਸਮਾਂ।
ਉੱਥੇ ਪੰਡਤ ਜੀ ਬਾਲ ਕ੍ਰਿਸ਼ਨ ਜੀ ਦਾ ਪਰਿਵਾਰ, ਸਾਡੇ ਵੀਰਾਂ ਵੱਲੋਂ, ਪੰਡਤ ਜੀ ਵੱਲੋਂ ਬਹੁਤ ਸਾਰਾ ਮਾਣ ਬੋਲਾਂ ਤੋਂ ਖੁਸ਼ ਹੋ ਕੇ ਭੇਜਿਆ, ਤਹਿ ਦਿਲ ਤੋਂ ਧੰਨਵਾਦ। ਲਓ ਜੀ, ਦੋਵੇਂ ਕੁਸ਼ਤੀਆਂ ਇਸ ਟਾਈਮ ਆਰ ਪਾਰ ਲੈਣੀਆਂ, ਕੁਸ਼ਤੀਆਂ ਆਰ ਪਾਰ, ਕਿਉਂਕਿ ਕੁਸ਼ਤੀ ਆਰ ਪਾਰ ਦੀ, ਕੁਸ਼ਤੀ ਟੈਟਵਾਈ ਦੀ, ਕੁਸ਼ਤੀ ਜਿੱਤ ਹਾਰ ਦੀ।
ਹਾਂ ਹਾਂ, ਫੈਸਲੇ ਬੜੇ ਗੱਡਵੇਂ ਆ ਸਾਡੀ ਦੰਗਲ ਕਮੇਟੀ ਦੇ ਕਿ ਕੋਈ ਕੁਸ਼ਤੀ ਵੱਡੀ ਬਰਾਬਰ ਨਹੀਂ ਛਡਾਈ ਜਾਣੀ। ਗਿਆਰਾਂ ਹਜ਼ਾਰ ਤੋਂ ਲੈ ਕੇ ਸਾਰੀਆਂ ਕੁਸ਼ਤੀਆਂ ਦੇ ਫੈਸਲੇ ਹੋਏ। ਸਨੀ ਰਮੇਵਾਲ ਨੇ ਵੀ ਦਾਅ ਪੇਚ ਮਾਰ ਕੇ।
ਉਧਰ ਪੰਜਾਬੀ ਮੁੰਡਾ ਚਾਦਰੇ ਵਾਲੇ ਸਰਪੰਚ ਪੇਜੀ ਕੰਦੋਲਾ, ਉਹਨਾਂ ਵੱਲੋਂ ਇੱਕ ਮਿੰਟ ਜੀ, ਪਵਨ ਯੂਕੇ ਤੇ ਜੋਨੀ ਯੂਕੇ ਅਗਲੇ ਸਾਲ ਇਹਨਾਂ ਵੱਲੋਂ ਗਿਆਰਾਂ ਹਜ਼ਾਰ ਦਾ ਇੱਕ ਪਟਕਾ ਹੋਰ ਦਿੱਤਾ ਜਾਵੇਗਾ, ਗਿਆਰਾਂ ਹਜ਼ਾਰ ਦੀ ਇੱਕ ਝੰਡੀ ਹੋਰ ਹੋਵੇਗੀ ਜੀ। ਨਾਲ ਲਿਖਾਇਆ ਜਾਵੇ ਜੱਸੀ, ਬਾਅਦ ਚ ਮੇਰੇ ਕੋਲ।
ਲਓ ਜੀ, ਆਹ ਦੋ ਕੁਸ਼ਤੀਆਂ ਤੋਂ ਬਾਅਦ ਝੰਡੀ ਦੀ ਕੁਸ਼ਤੀ ਦੇ ਦੋਨੋਂ ਪਹਿਲਵਾਨ ਤਿਆਰ ਹੈ, ਰਾਜੂ ਰਈਏਵਾਲ ਤੇ ਜੌਂਟੀ ਅਖਾੜਾ ਤਲੇਤਾ। ਇਹ ਵੀ ਸਿਰੇ ਦੀ ਕੁਸ਼ਤੀ ਹੋਣੀ ਆ। ਮੱਲ ਦੋਨੋਂ ਹੀ ਬੜੇ ਟੈਕਨੀਕ ਵਾਲੇ ਮੱਲ ਆ, ਮਿੰਟਾਂ ਸਕਿੰਟਾਂ ਦੇ ਵਿੱਚ ਕੋਈ ਵੀ ਮੱਲ ਫੈਸਲਾ ਕਰਦਾ ਹੈ, ਇਹ ਤਾਂ ਉਸ ਮਾਲਕ ਦੇ ਹੱਥ ਵਾਲੀ ਗੱਲ ਹੈ ਕਿ ਚੁੰਗ ਬੂਰੀਆਂ ਜਿਨ੍ਹਾਂ ਨੇ ਡੰਡ ਕੱਢੇ ਉਹ ਨਿਤਰੇ ਅੱਜ ਮੈਦਾਨ ਅੰਦਰ। ਜਿੱਤ ਹਾਰ ਪ੍ਰਮਾਤਮਾ ਦੇ ਹੱਥ ਹੁੰਦੀ, ਹੋਣਾ ਚਾਹੀਦਾ ਹੌਸਲਾ ਇਨਸਾਨ ਅੰਦਰ, ਹੌਸਲਾ ਅੰਦਰ ਚੁੰਮਾ ਜੀ, ਅੰਦਰ ਅੰਦਰ ਅੰਦਰ। ਵਿਸਲ ਵੱਜ ਗਈ ਹੈ, ਹੁਣ ਛੱਡ ਦਿਓ, ਅੰਦਰ ਲੈ ਆਓ। ਤੇ ਨਾਲ ਹੀ ਹਾਂ ਪੁਆਇੰਟ ਤੇ ਕਰਾਓ ਜੀ ਕੁਸ਼ਤੀ। ਹੁਣ ਤਿੰਨ ਮਿੰਟ ਦਾ ਸਮਾਂ ਲਾਓ ਪੁਆਇੰਟ ਤੇ। ਤਿੰਨ ਮਿੰਟ ਦੇ ਸਮੇਂ 'ਚ ਜਿਹੜਾ ਮੱਲ ਪੁਆਇੰਟ ਬਣਾ ਲੇਗਾ, ਮੱਲ ਦੇ ਗੋਡੇ ਲਵਾ ਕੇ ਲੱਕ ਤੇ ਆ ਜਾਏਗਾ, ਲੰਗੋਟਾ ਨਹੀਂ ਫੜਿਆ ਜਾਏਗਾ। ਅਗਰ ਮੱਲ ਖਾੜੇ ਦੇ ਵਿੱਚੋਂ ਬਾਹਰ ਭੱਜ ਕੇ ਨਿਕਲ ਜਾਂਦਾ ਤਾਂ ਵੀ ਪੁਆਇੰਟ ਉਹਦੇ ਅੰਗੇਜ਼ ਦਿੱਤਾ ਜਾਣਾ ਹੈ। ਇਹ ਗੱਦੇ ਵਾਲੇ ਰੂਲ ਆ, ਦੁਨੀਆ ਦੀ ਕੋਈ ਖੇਡ ਨਹੀਂ ਜਿਹਦੇ ਵਿੱਚ ਕੋਈ ਫੈਸਲਾ ਨਾ ਹੋਵੇ, ਬਰਾਬਰ ਹੋ ਜਾਏ ਕੰਮ। ਪਰ ਭਲਵਾਨੀ 'ਚ ਵੀ ਹੁਣ ਫੈਸਲੇ ਹੋਣ ਲੱਗ ਪਏ ਆ। ਹਾਂਜੀ,
ਆਵਾ ਜੀ ਵਾਹ,
ਟਾਈਮ ਹੋ ਗਿਆ ਜੀ ਹੁਣ।
ਆਓ ਜੀ ਆਓ, ਤੇ ਫੈਸਲਾ ਚਾਹੀਦਾ ਤੇ ਆਓ।
ਝੰਡੀ ਦੀ ਕੁਸ਼ਤੀ ਦੇ ਮੱਲ ਵੀ ਲਾਗੇ ਆ ਜਾਓ, ਆਪਾਂ ਫੋਟੋ ਕਰਾ ਲਈਏ। ਆ ਵੀ ਜੌਂਟੀ ਲਾਗੇ ਆ ਜਾਓ, ਰਾਜੂ ਰਈਏਵਾਲ ਲਾਗੇ ਆ ਜਾਓ, ਸਾਡਾ ਵੀਰ ਸੱਬਾ ਇਟਲੀ ਨਾਲ ਹੀ ਇੱਕ ਲੱਖ ਇਕਵੰਜਾ ਹਜ਼ਾਰ ਦਾ ਅੱਜ ਦਾ ਪਹਿਲੇ ਨੰਬਰ ਦਾ ਪਟਕਾ ਜਿਹੜਾ ਦਿੱਤਾ ਜਾ ਰਿਹਾ ਹੈ। ਇਹ ਸਾਰੇ ਉਹਨਾਂ ਪਰਿਵਾਰਾਂ ਨੂੰ ਬੇਨਤੀ ਲਾਗੇ ਆ ਜਾਓ ਤਾਂ ਜੋ ਫੋਟੋ ਕਰਾ ਕੇ ਆਪਾਂ ਆਪਣੀ ਫੁੱਲ ਤਿਆਰੀ ਰੱਖੀਏ, ਕਿਉਂਕਿ
ਸੋ ਅਗਲੇ ਸਾਲ ਸਰਦਾਰ ਗਿਆਨ ਸਿੰਘ ਜੀ ਦਿਆਲ ਉਹਨਾਂ ਦੇ ਪਰਿਵਾਰ ਵੱਲੋਂ ਇਕਵੰਜਾ ਹਜ਼ਾਰ ਦਾ ਪਟਕਾ ਦਿੱਤਾ ਜਾਣਾ। ਸੋ ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਆਓ ਇੱਕ ਯਾਦਗਾਰੀ ਤਸਵੀਰ ਦੋਵੇਂ ਮੱਲਾਂ ਦੇ ਨਾਲ, ਚੋਟੀ ਦੇ ਮੱਲ ਅੱਜ ਮੈਦਾਨ ਦੇ ਵਿੱਚ ਆਏ ਹੋਏ ਆ।
ਹਾਂ ਸਰਦਾਰ ਗਿਆਨ ਸਿੰਘ ਜੀ ਯੂ ਐਸ ਏ, ਬਹੁਤ ਬਹੁਤ ਧੰਨਵਾਦ ਕਰਦੇ ਆ ਦਿਆਲ ਪਰਿਵਾਰ ਦਾ।
ਬਹੁਤ ਬਹੁਤ ਧੰਨਵਾਦ ਜੀ। ਜੀ ਲਓ ਜੀ, ਇੱਕ ਯਾਦਗਾਰੀ ਤਸਵੀਰ ਰਾਜੂ ਰਈਏਵਾਲ ਤੇ ਜੌਂਟੀ ਦਿੱਲੀ, ਦੋਵੇਂ ਝੰਡੀ ਵਾਲੇ ਮੱਲ ਨੇ, ਇੱਕ ਨੰਬਰ ਦੀ ਝੰਡੀ ਦੇ ਦੋਵੇਂ ਮੱਲਾਂ ਦੇ ਨਾਲ ਪਰਿਵਾਰ ਦੇ।
ਆ ਮੱਖਣ ਜੀ, ਆ ਦਾਦੇ ਦੀ ਰਹਿਮਤ ਹੋ ਗਈ ਆ, ਕਹਿੰਦੇ ਜੌਂਟੀ ਜਿਹੜਾ ਰੇਲਵੇ ਦੇ ਵਿੱਚ ਟੀਟੀ ਲੱਗ ਗਿਆ ਹੈ।
ਇੱਕ ਮਿੰਟ ਜੀ। ਜੀ ਜੀ
ਹਾਂ ਦੇਖੋ ਕਿੱਡੀਆਂ ਵੱਡੀਆਂ ਨੌਕਰੀਆਂ ਰੇਲਵੇ ਦੇ ਵਿੱਚ ਮਿਲਦੀਆਂ। ਭਲਵਾਨੀ ਦਾ ਏਸ਼ੀਆ ਦਾ ਗੋਲਡ ਮੈਡਲਿਸਟ ਪਹਿਲਵਾਨ ਹੈ, ਜਿਹਨੂੰ ਹੁਣੇ ਹੁਣੇ ਰੇਲਵੇ ਦੇ ਵਿੱਚ ਟੀਟੀ ਦੀ ਜੌਬ ਮਿਲ ਗਈ।
ਸਪਾਂਸਰਡ, ਇੱਕ ਮਿੰਟ ਭਾਜੀ, ਸਪਾਂਸਰਡ ਪਰਿਵਾਰ ਪੂਰਾ ਆ ਗਿਆ ਬਈ। ਸਾਬੇ ਹੁਣਾਂ ਦਾ ਪਰਿਵਾਰ, ਮੀਕੇ ਹੁਣਾਂ ਦਾ ਪਰਿਵਾਰ, ਜੱਸੇ ਹੁਣਾਂ ਦਾ ਪਰਿਵਾਰ, ਸਾਰੇ ਆ ਗਏ ਵੀ। ਅੰਬੀ ਕੰਦੋਲਾ, ਸਾਰੇ ਪਰਿਵਾਰ ਆ ਗਏ ਜੀ, ਕਿਉਂਕਿ ਜ਼ਿੰਮੇਵਾਰੀ ਵੱਡੀ ਹੈ। ਇੱਕ ਦੋ ਥਾਵਾਂ ਤੇ ਛਿੰਝਾਂ ਵਿੱਚ ਇਹ ਹੋਇਆ ਕਿ ਅਸੀਂ ਪਰਿਵਾਰਾਂ ਨੂੰ ਸਹੀ ਢੰਗ ਨਾਲ ਫੋਟੋ ਨਹੀਂ ਕਰਵਾ ਸਕੇ ਪਰਿਵਾਰਾਂ ਦੀ, ਤੇ ਉਹ ਪਰਿਵਾਰ ਰੁੱਸ ਗਏ, ਗੁੱਸੇ ਹੋ ਗਏ। ਚੁੰਮਾ ਸ਼ਾਹਕੋਟ ਪਿੱਛੇ ਜਿੱਤ ਗਿਆ ਬਈ, ਪੁਆਇੰਟ ਲੈ ਗਿਆ, ਤਾੜੀ ਮਾਰ ਦਿਓ। ਲਓ ਜੀ, ਇੱਕ ਯਾਦਗਾਰੀ ਤਸਵੀਰ ਅੱਜ ਦੀ ਝੰਡੀ ਦੇ ਇਹਨਾਂ ਮੱਲਾਂ ਦੇ ਨਾਲ। ਬਸ ਕੁਝ ਮਿੰਟਾਂ ਦਾ ਸਮਾਂ ਬਾਕੀ, ਫਿਰ ਪਟਕੇ ਦੀ ਕੁਸ਼ਤੀ, ਐਨ ਗਹਿ ਗੱਚ ਮੁਕਾਬਲਾ ਹੋਣਾ। ਧਮਾਕੇਦਾਰ ਫਰਾਟੇਦਾਰ ਕੁਸ਼ਤੀ ਹੈ, ਕਾਂਡਾ ਕੁਸ਼ਤੀ।
ਲਓ ਜੀ, ਅੱਜ ਦੀ ਇੱਕ ਲੱਖ ਇਕਵੰਜਾ ਹਜ਼ਾਰ ਦੀ ਝੰਡੇ ਦੀ ਕੁਸ਼ਤੀ ਦੀ ਦੋਨਾਂ ਮੱਲਾਂ ਦੀ ਫੋਟੋ ਜਿਹੜੀ ਹੋ ਗਈ ਹੈ।
ਪਰਵੇਸ਼ ਕੰਦੋਲਾ, ਇਹਦਾ ਦੱਸੋ ਜੀ ਫੈਸਲਾ।
ਹਾਂ ਫੈਸਲਾ ਸਾਡੇ ਕ੍ਰਿਸ਼ਨ ਜੀ ਨੇ ਕਰਨਾ, ਜੋ ਅਖਾੜੇ ਦੇ ਵਿੱਚ ਰੈਫਰੀ ਦੀ ਡਿਊਟੀ ਨਿਭਾ ਰਹੇ ਆ। ਹਾਂ ਅਖਾੜੇ ਦੇ ਵਿੱਚ ਉਹਨਾਂ ਦੀ ਡਿਊਟੀ ਲੱਗੀ ਹੈ, ਉਹਨਾਂ ਨੇ ਫੈਸਲਾ ਕਰਨਾ।
ਪਰਵੇਸ਼ ਕੰਦੋਲਾ ਸਰਪੰਚ ਸਾਹਿਬ, ਲਓ ਜੀ, ਧੰਨਵਾਦ ਤੁਹਾਡਾ। ਉਹ ਬੱਲੇ ਬੱਲੇ ਬੱਲੇ, ਇਹ ਤੇ ਆਪਣਾ ਬੇਜੀ ਆ। ਮੈਂ ਕਿਹਾ ਮੰਚ ਤੇ ਖਰਾ ਕੌਣ ਬੈਠਾ ਹੈ। ਫੜ, ਧੰਨਵਾਦ ਸਰ।
ਲਓ ਜੀ, ਝੰਡੇ ਦੀ ਵੀ ਕੁਸ਼ਤੀ ਅਸੀਂ ਨਾਲੇ ਹੀ ਸ਼ੁਰੂ ਕਰਾ ਦਿੰਦੇ ਆ ਸਾਡੇ।